ਇਨ੍ਹੀਂ ਦਿਨੀਂ ਫਰੀਦਕੋਟ ਦੇ ਵਿੱਚ ਚੋਰਾਂ ਅਤੇ ਲੁਟੇਰਿਆਂ ਦੇ ਹੌਸਲੇ ਬੁਲੰਦ ਨੇ। ਲਗਾਤਾਰ ਉਹਨਾਂ ਵੱਲੋਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਹਾਲਾਂਕਿ ਪ੍ਰਸ਼ਾਸਨ ਵੱਲੋਂ ਦਾਅਵੇ ਕੀਤੇ ਗਏ ਨੇ, ਪਰ ਦਾਅਵਿਆਂ ਦੇ ਬਾਵਜੂਦ ਪਰ ਚੋਰ ਪੁਲਿਸ ਦੇ ਦਾਅਵਿਆਂ ਨੂੰ ਝੂਠਾ ਸਾਬਤ ਕਰ ਰਹੀ ਹੈ। ਹੁਣ ਚੋਰਾਂ ਵੱਲੋਂ ਸਰਕਾਰੀ ਅਦਾਰੇ ਨੂੰ ਨਿਸ਼ਾਨਾ ਬਣਾਇਆ ਗਿਆ, ਜਿੱਥੇ ਉਹਨਾਂ ਵੱਲੋਂ ਲੱਖਾਂ ਦੀ ਚੋਰੀ ਕੀਤੀ ਗਈ ਹੈ। ਮਾਮਲਾ ਇਸ ਤਰ੍ਹਾਂ ਹੈ ਕਿ ਫਰੀਦਕੋਟ ਜ਼ਿਲ੍ਹੇ ਦੇ ਹਲਕਾ ਕੋਟਕਪੂਰਾ ਦੇ ਸ਼ਹਿਰ ਅੰਦਰ, ਜਿੱਥੇ ਸ਼ਹਿਰ ਵਿੱਚ ਦਿਨ ਦਿਹਾੜੇ ਚੋਰੀ ਅਤੇ ਲੁੱਟ ਖੋਹ ਦੀਆਂ ਵਾਰਦਾਤਾਂ ਹੋ ਰਹੀਆਂ ਸਨ, ਸ਼ਹਿਰਾਂ ਵੱਲੋਂ ਕੋਟਕਪੂਰਾ ਬੰਦ ਵੀ ਕੀਤਾ ਗਿਆ ਸੀ, ਪਰ ਉਸ ਦੇ ਬਾਵਜੂਦ ਹੁਣ ਚੋਰਾਂ ਵੱਲੋਂ ਸਰਕਾਰੀ ਸੇਵਾ ਕੇਂਦਰ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਚੋਰਾਂ ਵੱਲੋਂ ਹੁਣ ਕੋਟਕਪੂਰਾ ਦੇ ਤਹਿਸੀਲ ਕੰਪਲੈਕਸ ਵਿੱਚ ਬਣੇ ਸੇਵਾ ਕੇਂਦਰ ਨੂੰ ਨਿਸ਼ਾਨਾ ਬਣਾਇਆ ਗਿਆ, ਜਿੱਥੇ ਉਹਨਾਂ ਵੱਲੋਂ ਇੱਕ ਲੱਖ ਤੋਂ ਵੱਧ ਦੇ ਕਰੀਬ ਦਾ ਸਮਾਨ ਚੋਰੀ ਕੀਤਾ ਗਿਆ। ਇਸ ਸਬੰਧ ਦੇ ਵਿੱਚ ਫ- ਕੋਟਕਪੂਰਾ ਵਾਸੀ ਨਰੇਸ਼ ਸਹਿਗਲ ਨੇ ਦੱਸਿਆ ਕਿ ਲਗਾਤਾਰ ਜਿੱਥੇ ਘਟਨਾਵਾਂ ਵਾਪਰ ਰਹੀਆਂ ਨੇ, ਉੱਥੇ ਅੱਜ ਸੇਵਾ ਕੇਂਦਰ ਦੇ ਵਿੱਚ ਚੋਰੀ ਕੀਤੀ ਗਈ ਹੈ। ਉਹਨਾਂ ਮੰਗ ਕੀਤੀ ਕਿ ਪ੍ਰਸ਼ਾਸਨ ਇਸ ਦੇ ਖਿਲਾਫ ਸਖਤ ਕਾਰਵਾਈ ਕਰੇ ਅਤੇ ਜੋ ਚੋਰਾਂ ਨੂੰ ਜਲਦ ਤੋਂ ਜਲਦ ਫੜੇ, ਕਿਉਂਕਿ ਲਗਾਤਾਰ ਕੋਟਕਪੂਰਾ ਸ਼ਹਿਰ ਦੇ ਵਿੱਚ ਕਈ ਘਟਨਾਵਾਂ ਹੋ ਚੁੱਕੀਆਂ ਨੇ। ਇਸ ਮੌਕੇ ਜਿੱਥੇ ਸੇਵਾ ਕੇਂਦਰ ਦੇ ਅਧਿਕਾਰੀ ਨੇ ਦੱਸਿਆ ਕਿ ਸੇਵਾ ਕੇਂਦਰ ਦਾ ਮੁੱਖ ਜਿੰਦਾ ਤੋੜ ਕੇ ਉੱਥੇ ਚਾਰ ਕੰਪਿਊਟਰ, ਇੱਕ ਪ੍ਰਿੰਟਰ ਮਸ਼ੀਨ, ਦੋ ਵੈਬ ਕੈਮਰੇ ਅਤੇ ਕਈ ਹੋਰ ਚੀਜ਼ਾਂ ਜੋ ਚੋਰੀ ਕਰ ਲਈਆਂ ਨੇ। ਉਹਨਾਂ ਨੇ ਕਿਹਾ ਜਿਨ੍ਹਾਂ ਦੀ ਕੀਮਤ ਇੱਕ ਲੱਖ ਤੋਂ ਵੱਧ ਬਣਦੀ ਹੈ। ਦੂਜੇ ਪਾਸੇ ਨਵ ਨਿਯੁਕਤ ਐਸਐਚਓ ਮਨੋਜ ਸ਼ਰਮਾ ਨੇ ਕਿਹਾ ਕਿ ਉਹਨਾਂ ਵੱਲੋਂ ਹੁਣ ਹੀ ਜੁਆਇਨ ਕੀਤਾ ਗਿਆ ਹੈ ਅਤੇ ਉਹਨਾਂ ਵੱਲੋਂ ਕਾਰਵਾਈ ਕਰਦੇ ਹੋਇਆ ਜਲਦ ਹੀ ਚੋਰਾਂ ਨੂੰ ਫੜ ਲਿਆ ਜਾਵੇਗਾ। ਇੱਥੇ ਜ਼ਿਕਰਯੋਗ ਹੈ ਕਿ ਪਿਛਲੇ ਦਿਨੀ ਕੋਟਕਪੂਰਾ ਵਿੱਚ ਲਗਾਤਾਰ ਲੁੱਟ ਅਤੇ ਖੋਹ ਦੀਆਂ ਵਾਰਦਾਤਾਂ ਦੇ ਚੱਲਦਿਆਂ ਕੋਟਕਪੂਰਾ ਵਾਸੀਆਂ ਵੱਲੋਂ ਕੋਟਕਪੂਰਾ ਇੱਕ ਦਿਨ ਬੰਦ ਕੀਤਾ ਗਿਆ ਸੀ ਅਤੇ ਫਰੀਦਕੋਟ ਦੇ ਐਸਐਸਪੀ ਵੱਲੋਂ ਉਹਨਾਂ ਨੂੰ ਆਸ਼ਵਾਸਨ ਦਵਾਇਆ ਗਿਆ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਘਟਨਾਵਾਂ ਨਹੀਂ ਵਾਪਰਨਗੀ, ਪਰ ਉਸ ਦੇ ਬਾਵਜੂਦ ਵੀ ਇਹ ਚੋਰੀ ਦੀ ਘਟਨਾ ਸਾਹਮਣੇ ਆਈ ਹੈ। ਦੇਖਣਾ ਹੈ ਕਿ ਦੂਜੇ ਪਾਸੇ ਹੁਣ ਸਿਟੀ ਦੇ ਐਸਐਚਓ ਬਦਲੇ ਗਏ ਨੇ, ਆਉਣ ਵਾਲੇ ਸਮੇਂ ਦੇ ਵਿੱਚ ਇਹ ਕੀ ਕਾਰਵਾਈ ਕਰਦੇ ਨੇ ਅਤੇ ਚੋਰੀ ਅਤੇ ਲੁੱਟ ਦੀਆਂ ਵਾਰਦਾਤਾਂ ਨੂੰ ਠੱਲ ਪੈਂਦੀ ਹੈ ਤੇ ਇਹ ਹੁਣ ਦੇਖਣ ਵਾਲਾ ਸਮਾਂ ਹੋਵੇਗਾ। ਤੁਸੀਂ ਵੀ ਸੁਣੋ ਇਸ ਮੌਕੇ ਸ਼ਹਿਰ ਵਾਸੀ ਨਰੇਸ਼ ਸਹਿਗਲ ਨੇ ਕੀ ਕਿਹਾ ਅਤੇ ਨਾਲ ਹੀ ਕੀ ਕਿਹਾ ਸੇਵਾ ਕੇਂਦਰ ਦੇ ਅਧਿਕਾਰੀ ਅਤੇ ਐਸਐਚਓ ਸਿਟੀ ਕੋਟਕਪੂਰਾ ਨੇ ਕੀ ਕਿਹਾ।
ਸੁਵਿਧਾ ਸੈਂਟਰ ਆਇਆ ਸੀ ਆਪਦੇ ਕੰਮਕਾਜ ਆਧਾਰ ਕਾਰਡ ਦੇ ਸਬੰਧ ਦੇ ਵਿੱਚ, ਤਾਂ ਮੈਨੂੰ ਪਤਾ ਲੱਗਿਆ ਦਰਵਾਜ਼ੇ ਟੁੱਟੇ ਪਏ ਆ, ਕਰਮਚਾਰੀ ਉੱਥੇ ਖੜੇ ਸੀ, ਜਿਹੜੀ ਇਹ ਚੋਰੀ ਹੋ ਚੁੱਕੀ ਸੀ। ਪਰ ਚੋਰੀ ਦੇ ਵਿੱਚ ਅੰਦਰ ਜਾ ਕੇ ਪਤਾ ਲੱਗਿਆ ਵੀ ਚਾਰ ਐਲਸੀਡੀਆਂ, ਫਿੰਗਰਪ੍ਰਿੰਟ, ਹੋਰ ਰਿਕਾਰਡ, ਤਕਰੀਬਨ ਲੱਖ ਡੇਢ ਲੱਖ ਦਾ ਸਮਾਨ ਲੈ ਗਏ। ਇਸ ਤੋਂ ਪਹਿਲਾਂ ਵੀ ਚੋਰੀ ਹੋਈ ਸੀ, ਪੁਲਿਸ ਨੇ ਅਨਟਰੇਸ ਕਰਤੀ ਸੀ। ਕੁਝ ਦਿਨ ਪਹਿਲਾਂ ਐਸਡੀਐਮ ਦਫ਼ਤਰ ਦੇ ਏਸੀ ਦੀਆਂ ਤਾਰਾਂ ਪੱਟ ਕੇ ਲੈ ਗਏ ਸੀ। ਉਸ ਤੋਂ ਕੁਝ ਦਿਨ ਪਹਿਲਾਂ, ਮਹੀਨਾ ਕੁ ਪਹਿਲਾਂ, ਅ, ਜਿਹੜੇ ਐਸਡੀਐਮ ਦਫ਼ਤਰ ਦੇ ਵਿੱਚ ਕਰਮਚਾਰੀ ਵਕੀਲ ਹੈ, ਉਹਨਾਂ ਦੇ ਅੱਠ ਖੋਖਿਆਂ ਦਾ ਪੱਟ ਕੇ ਤੇ ਇੱਕ ਪ੍ਰਿੰਟਰ ਲੈ ਗਏ ਸੀ। ਉਹ ਵੀ ਪੁਲਿਸ ਨੇ ਕੋਈ ਕੰਪਲੇਂਟ ਨਹੀਂ ਸੀ ਲਿਖੀ। ਤੇ ਜਿਹੜਾ ਹੁਣ ਮੌਜੂਦਾ ਇੱਥੇ ਇਲੈਕਸ਼ਨਾਂ ਦੇ ਕਾਰਨ ਗਾਰਦ ਲੱਗੀ ਹੋਈ ਸੀ, ਰਾਤ ਗਾਰਦ ਆਈ ਨਹੀਂ। ਤੇ ਜਿਹੜਾ ਮੌਜੂਦਾ ਚੌਂਕੀਦਾਰ ਹੈ ਸ਼ਰਨ ਕੁਮਾਰ, ਉਹ ਵੀ ਇੱਥੇ ਕਦੇ ਨਹੀਂ ਆਉਂਦਾ, ਉਹ ਲੀਡਰੀ ਤੇ ਰਹਿੰਦਾ। ਇਸ ਕਰਕੇ ਮੈਂ ਤਾਂ ਇਹੀ ਮੰਗ ਕਰੂੰਗਾ ਵੀ ਪ੍ਰਸ਼ਾਸਨ ਨੂੰ ਪਹਿਲਾਂ ਜਿਹੜੀ ਰਾਤ ਦੀ ਗਾਰਦ ਤੇ ਚੌਂਕੀਦਾਰ ਆ, ਉਹਨੂੰ ਨਾਲ ਲੈ ਕੇ ਇਨਕੁਆਇਰੀ ਕਰਕੇ ਐਫ ਆਈ ਆਰ ਦਰਜ ਕਰਕੇ ਪੜਤਾਲ ਕੀਤੀ ਜਾਵੇ।
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ, ਮੈਂ ਸੇਵਾ ਕੇਂਦਰ ਇੰਚਾਰਜ ਕੋਟਕਪੂਰਾ। ਸਾਡੇ ਇੱਥੇ ਚਾਰ ਐਲਈਡੀਆਂ ਚੋਰੀ ਹੋਈਆਂ ਜੀ, ਦੋ ਵੈਬ ਕੈਮ, ਔਰ ਇਹਦੇ ਵਿੱਚ ਆਪਣੇ ਇੱਕ ਆਧਾਰ ਦੀ ਕਿੱਟ ਚੋਰੀ ਹੋਈ ਹੈ, ਜਿਹਦੇ ਵਿੱਚ ਫਿੰਗਰਪ੍ਰਿੰਟ ਮਸ਼ੀਨ ਹੈ, ਸਵੈਪ ਸਕੈਨਰ ਹੈ, ਵਿਦ ਵਾਇਰ ਉਹਨਾਂ ਨੇ ਚੋਰੀ ਕੀਤੀ ਹੈ। ਇਹ ਦੂਸਰੀ ਵਾਰ ਹੋ ਚੁੱਕਿਆ ਜੀ ਲਗਾਤਾਰ।
ਇਸ ਤੋਂ ਪਹਿਲਾਂ ਕਦੋਂ ਹੋਈ ਸੀ ਚੋਰੀ?
ਅ, ਦੋ ਕੁ ਸਾਲ ਦੇ ਕਰੀਬ ਹੋ ਗਿਆ ਸਰ, ਪਹਿਲਾਂ ਵੀ ਦੋ ਚੋਰੀ ਹੋ ਚੁੱਕੀ ਹੈ ਜੀ। ਪਹਿਲਾਂ ਵੀ ਕਾਫੀ ਨੁਕਸਾਨ ਹੋ ਚੁੱਕਿਆ ਸੀ ਇਸ ਦਾ।
ਉਹਦਾ ਕੁਝ ਲੱਗਿਆ ਸੀ ਪਤਾ?
ਨਹੀਂ ਸਰ, ਕੁਛ ਪਤਾ ਨਹੀਂ ਲੱਗਾ ਜੀ ਉਹਦਾ ਵੀ।
ਜੇ ਅੱਜ ਦੀ ਗੱਲ ਕਰੀਏ ਤਾਂ ਅੱਜ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਲੱਖ ਦੇ ਕਰੀਬ ਹੈ ਸਰ।
ਇੱਥੇ ਕੋਈ ਸਿਕਿਉਰਿਟੀ ਦਾ ਇੰਤਜ਼ਾਮ ਨਹੀਂ ਹੈਗਾ ਰਾਤ ਨੂੰ?
ਨਹੀਂ ਸਰ, ਸਿਕਿਉਰਿਟੀ ਦਾ ਕੋਈ ਇੰਤਜ਼ਾਮ ਨਹੀਂ ਇੱਧਰ ਜੀ।
ਕੋਈ ਨੇੜੇ ਤੇੜੇ ਕੋਈ ਸਿਕਿਉਰਿਟੀ ਹੋਵੇ?
ਨਹੀਂ ਸਰ, ਨੇੜੇ ਤੇ ਹੈ ਨਹੀਂ ਆਪਣੇ ਕੋਈ ਸਿਕਿਉਰਿਟੀ।
ਹਾਂਜੀ।
ਸਰ, ਮੇਰਾ ਨਾਮ ਸੁਖਬੀਰ ਕੌਰ ਆ ਤੇ ਇੱਥੇ ਸਰ ਚਾਰ ਐਲ ਈ ਡੀ ਚੋਰੀ ਹੋਈਆਂ, ਦੋ ਵੈਬ ਕੈਮਰੇ ਆ ਤੇ ਸਲੈਬ ਸਕੈਨਰ ਆ ਸਰ ਆਧਾਰ ਦਾ ਤੇ ਆਇਰਿਸ ਸਕੈਨਰ ਆ ਐਂਡ ਅਦਰ ਇਕਵਿਪਮੈਂਟਸ।
ਕਿਸ ਤਰੀਕੇ ਦੇ ਨਾਲ ਇਹ ਚੋਰੀ ਹੋਈ ਹੈ, ਜਿਵੇਂ ਤੁਸੀਂ ਅੱਜ ਸਵੇਰੇ ਆਏ ਹੋ ਤਾਂ
ਸਰ, ਮੇਨ ਮੇਨ ਜਿਹੜਾ ਆਪਣਾ ਮੇਨ ਡੋਰ ਆ, ਉਹਦੇ ਦੋ ਲੋਕ ਲੱਗਦੇ ਆ, ਦੋਨੋਂ ਸਰ ਭੰਨ ਕੇ ਹੋਏ ਆ। ਹਾਂਜੀ।
ਕਿੰਨੇ ਕੁ ਦਾ ਇਹ ਟੋਟਲ ਨੁਕਸਾਨ ਹੋ ਗਿਆ?
ਸਰ, ਮੇਰੇ ਅਕੋਰਡਿੰਗ ਨੀਅਰ ਅਬਾਊਟ ਲੱਖ ਦੇ ਆ, ਬਾਕੀ ਸਾਡੇ ਸੀਨੀਅਰ ਅਧਿਕਾਰੀ ਦੱਸਣਗੇ ਜੀ।
ਇੱਥੇ ਚਾਰ ਐਲਈਡੀਆਂ ਕਹਿ ਰਹੇ ਆ, ਵੈਬਕੈਮ ਕਹਿ ਰਹੇ ਇੱਕ ਤੇ ਇੱਕ ਆਇਰਿਸ ਸਕੈਨਰ ਹੈ, ਤੇ ਬਾਕੀ ਦੇਖਦੇ ਹਾਂ ਅਸੀਂ ਹੁਣ, ਹਜੇ ਤਾਂ ਮੈਂ ਆ ਕੇ ਦੇਖਿਆ ਹੀ ਹੈ, ਹਜੇ ਵੈਰੀਫਾਈ ਕਰਦੇ ਹਾਂ ਕਿ ਕੀ ਹੋਇਆ।